ਦਿਨ ਹੋ ਗਿਆ।
ਸਰਦਾਰ ਨਿਰਮਲ ਸਿੰਘ।
ਆਹੀ ਗਲੀ ਦੇ ਨੇ?
ਆਪਣੇ ਨਾਲ ਘਰ ਦੇ ਗੁਆਂਢੀ।
ਸਤਿ ਸ਼੍ਰੀ ਅਕਾਲ ਜੀ। ਰੋਪੜ ਸ਼ਹਿਰ ਦੇ ਵਿੱਚ ਹਰ ਰੋਜ਼ ਜਿਹੜੀਆਂ ਸੜਕਾਂ ਦੀ ਹਾਲਤ ਖਰਾਬ ਹੈ, ਉਹਨਾਂ ਦੇ ਕੰਮ ਦੀ ਸ਼ੁਰੂਆਤ ਕਰ ਰਹੇ ਹਾਂ। ਗਿਆਨੀ ਜੈਲ ਸਿੰਘ ਨਗਰ ਦੇ ਵਿੱਚ ਸੜਕਾਂ ਦੇ ਕੰਮ ਦੀ ਸ਼ੁਰੂਆਤ ਹੋਈ ਕੱਲ੍ਹ, ਭਸੀਨ ਭਵਨ ਤੋਂ ਲੈ ਕੇ ਮਿਊਨਿਸਪੈਲਿਟੀ ਦਫ਼ਤਰ ਤੱਕ। ਅੱਜ ਜਿਹੜੇ ਰਸਤੇ ਨੂੰ ਗਾਂਧੀ ਸਕੂਲ ਵਾਲਾ ਰਸਤਾ ਕਹਿੰਦੇ ਆ, ਬੇਲਾ ਚੌਂਕ ਤੋਂ ਲੈ ਕੇ ਗਾਂਧੀ ਸਕੂਲ ਦੇ ਅੱਗੇ ਹੁੰਦਾ ਹੋਇਆ ਪ੍ਰੀਤ ਕਲੋਨੀ ਤੱਕ, ਅੱਜ ਇਹ ਰਸਤਾ ਜਿਹੜਾ ਇਹ ਹੋਈ ਹੈ, ਜਿੱਥੇ ਕਿਸੇ ਵੇਲੇ ਪਾਣੀ ਬਹੁਤ ਜ਼ਿਆਦਾ ਖੜਦਾ ਸੀ, ਹੁਣ ਵੀ ਖੜਦਾ, ਪਰ ਥੋੜ੍ਹਾ ਉਹਦੇ 'ਚ ਸੁਧਾਰ ਹੋਇਆ ਤੇ ਇਹ ਰਸਤੇ ਦੀ ਹਾਲਤ ਪਾਣੀ ਕਰਕੇ ਖਸਤਾ ਰਹਿੰਦੀ ਹੈ। ਇੱਥੇ ਵੀ ਜਿਹੜੀ ਲੁੱਕ ਹੈ ਉਹ ਕਾਮਯਾਬ ਨਹੀਂ ਹੁੰਦੀ, ਜਿਸ ਕਰਕੇ ਮਿਊਨਿਸਪੈਲਿਟੀ ਵੱਲੋਂ ਇੱਥੇ ਵੀ ਇਸ ਰਸਤੇ ਨੂੰ ਪੇਵਰਡ ਰਸਤਾ ਬਣਾਉਣ ਦਾ ਅੱਜ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਕਿੰਨਾ ਬਜਟ ਹੈ ਜੀ?
14 ਲੱਖ।
14 ਲੱਖ ਦੀ ਲਾਗਤ ਦੇ ਨਾਲ ਇਹ ਰਸਤਾ ਬੇਲਾ ਚੌਂਕ ਤੋਂ ਗਾਂਧੀ ਸਕੂਲ ਹੁੰਦਾ ਹੋਇਆ ਪ੍ਰੀਤ ਕਲੋਨੀ ਤੱਕ ਪੇਵਰਡ ਰਸਤਾ, ਇਹ ਅੱਜ ਇਹਦੀ ਬਣਨ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਔਰ ਸਾਰੇ ਇੱਥੋਂ ਦੇ ਨਿਵਾਸੀ ਜਿਹੜੇ ਜਿਨ੍ਹਾਂ ਦੇ ਘਰ ਇਸ ਰਸਤੇ ਪਰ ਪੈਂਦੇ ਨੇ, ਉਹ ਵੀ ਸਾਡੇ ਨਾਲ ਖੜ੍ਹੇ ਨੇ। ਸ਼ਹਿਰ ਦੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਵੀ, ਮਿਊਨਿਸਪੈਲਿਟੀ ਦੇ ਅਧਿਕਾਰੀ ਵੀ। ਤੇ ਮੈਂ ਇੱਥੋਂ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਇੱਥੇ ਇਹਦੀਆਂ ਜਿਹੜੀਆਂ ਸਪੈਸੀਫਿਕੇਸ਼ਨ ਹੈ ਕਿ ਕਿਹੜਾ ਕਿਹੜਾ ਮਟੀਰੀਅਲ ਪੈਣਾ, ਕਿੰਨਾ ਕਿੰਨਾ, ਉਹ ਤੁਹਾਨੂੰ ਮਿਊਨਿਸਪੈਲਿਟੀ ਦੇ ਅਧਿਕਾਰੀ ਦੱਸ ਕੇ ਜਾਣਗੇ। ਤੁਸੀਂ ਉਹਨਾਂ ਦੇ ਮੁਤਾਬਕ ਇਹਦੀ ਨਜ਼ਰਸਾਨੀ ਕਰ ਸਕਦੇ ਆ ਕਿ ਇੱਕ ਇੱਕ ਪੈਸਾ ਲੋਕਾਂ ਦਾ ਲੋਕਾਂ ਦੇ ਉੱਪਰ ਲੱਗਣਾ ਚਾਹੀਦਾ। ਜੋ ਸਪੈਸੀਫਿਕੇਸ਼ਨ ਹੈ, ਜਿੰਨੇ MM ਟਾਇਲ ਹੈ, ਜਿੰਨਾ ਕੋਈ ਰੇਤਾ ਬਜਰੀ ਜੋ ਵੀ ਪੈਣਾ, ਉਹ ਤੁਸੀਂ ਇਹਨਾਂ ਤੋਂ ਪੁੱਛ ਕੇ ਹੁਣ ਤੁਹਾਨੂੰ ਦੱਸ ਕੇ ਜਾਣਗੇ। ਤੁਸੀਂ ਸਾਰੇ ਉਹਦੀ ਸੁਪਰਵਿਜ਼ਨ ਕਰ ਸਕਦੇ ਆ ਤਾਂ ਕਿ 14 ਲੱਖ ਚੋਂ ਇੱਕ ਇੱਕ ਰੁਪਈਆ ਤੁਹਾਡੀ ਗਲੀ ਦੇ ਵਿੱਚ ਸਹੀ ਤਰੀਕੇ ਨਾਲ ਲੱਗੇ ਇਸ ਰਸਤੇ ਤੇ, ਤੇ ਲੰਬਾ ਸਮਾਂ ਇਹ ਰਸਤਾ ਜਿਹੜਾ ਉਹ ਕਾਮਯਾਬ ਰਵੇ। ਹੁਣ ਸਾਡੇ ਇਸੇ ਹੀ ਇਲਾਕੇ ਦੇ ਬਜ਼ੁਰਗ ਸਰਦਾਰ ਨਿਰਮਲ ਸਿੰਘ ਜੀ, ਉਹ ਆਪਣੇ ਹੱਥਾਂ ਨਾਲ ਫੀਤਾ ਕੱਟ ਕੇ ਇਸ ਕੰਮ ਦੀ ਸ਼ੁਰੂਆਤ ਕਰਨਗੇ। ਸਰਦਾਰ ਨਿਰਮਲ ਸਿੰਘ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਹ ਲਓ, ਆਹ ਲਓ। ਆਹ ਫੜੋ ਫੋਨ ਜਰਾ। ਹਲੋ, ਏਦਾਂ ਕਰੋ।
ਅੱਗੇ ਕਰਕੇ।
ਹਾਂ।
ਹਾਂਜੀ।
ਥੋੜ੍ਹਾ ਕੇ ਤਾਣ ਲਓ ਇਹਨੂੰ, ਥੋੜ੍ਹਾ ਤਾਣ ਕੇ ਕਰੋ।
ਹੋ ਗਿਆ, ਹੋ ਗਿਆ।
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਚਲੋ, ਮੁਬਾਰਕਬਾਦ ਜੀ। ਐਮਈ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਸਪੈਸੀਫਿਕੇਸ਼ਨਾਂ ਦੱਸੋ ਲੋਕਾਂ ਨੂੰ ਸਾਰੀਆਂ ਕੀ ਇਹਦੀਆਂ ਜੀ।
ਹਾਂਜੀ, ਇਹ ਜਿਹੜੀ ਸੜਕ ਹੈ ਅਸੀਂ ਜਿਹੜੀ ਬਣਾਉਣੀ ਹੈਗੀ ਹੈ, ਇਹਨੂੰ ਅਸੀਂ ਦੁਬਾਰਾ ਇਹਨੂੰ ਸਾਰਾ, ਕਿਉਂਕਿ ਇਹ ਲੈਵਲ 'ਚ ਨਹੀਂ ਹੈ, ਇਹਨੂੰ ਦੁਬਾਰਾ ਇਹਨੂੰ ਪੱਟ ਕੇ 3-3 ਇੰਚ ਅਸੀਂ ਪੱਟਾਂਗੇ ਜਿੱਥੋਂ ਉੱਚੀ ਹੈ।
ਆ ਜਾਓ ਇੱਧਰ, ਆ ਜਾਓ, ਆ ਜਾਓ, ਆਰਾਮ ਨਾਲ, ਆਰਾਮ ਨਾਲ।
ਪ੍ਰੇਮ ਜੀ ਅੰਕਲ।
ਇਸ ਨੂੰ ਇੱਕ ਲੈਵਲ 'ਚ ਕਰਕੇ, ਇਹਦੇ ਪਾਣੀ ਦੇ ਨਿਕਾਸ ਦਾ ਪ੍ਰੋਪਰ ਪ੍ਰਬੰਧ ਕਰਕੇ ਇਹਨੂੰ, ਤੇ ਇਹਦੇ ਤੇ ਅਸੀਂ ਫਿਰ 4 ਇੰਚ ਜਿਹੜੀ ਹੈ ਉਹ ਆਪਾਂ ਡਸਕਾ ਪਾ ਕੇ, ਇਹਨੂੰ ਮੈਟਲ ਪਾ ਕੇ ਤੇ ਇਹਨੂੰ ਰੀਲੇ ਕਰਾਂਗੇ। ਟਾਈਲਾਂ ਜਿਹੜੀਆਂ ਅਸੀਂ ਇਹਦੇ ਤੇ 18 ਇੰਚ ਦਾ ਜਿਹੜਾ, 18 ਫੁੱਟ ਦਾ ਜਿਹੜਾ ਇਹਦਾ ਗੋਲਾ 60 mm ਟਾਈਲਾਂ ਦਾ ਉਹ ਲਾਵਾਂਗੇ। ਤੇ ਬਾਕੀ ਜੇ ਕਿਤੇ ਰੋਡ ਗਲੀਆਂ ਲੱਗਣੀਆਂ ਹੋਈਆਂ, ਉਹ ਵੀ ਅਸੀਂ ਰੋਡ ਗਲੀਆਂ ਦਾ ਵੀ ਥੋੜਾ ਪ੍ਰੋਵੀਜ਼ਨ ਲਿਆ। ਵੈਸੇ ਤਾਂ ਲੱਗੀਆਂ ਇੱਥੇ, ਪਰ ਫਿਰ ਵੀ ਜਿੱਥੇ ਕਿਤੇ ਪਾਣੀ ਜ਼ਿਆਦਾ ਰੁਕਦਾ, ਉੱਥੇ ਵੀ ਰੋਡ ਗਲੀਆਂ ਦਾ ਪ੍ਰਬੰਧ ਵੀ ਕਰਾਂਗੇ। ਉਹਦੇ ਨਾਲ ਪਾਣੀ ਦੀ ਨਿਕਾਸੀ ਦੀ ਬਿਲਕੁਲ ਆਪਣੀ ਸਮੱਸਿਆ ਜਿਹੜੀ ਹੈ ਹੱਲ ਹੋ ਜਾਏਗੀ।